ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਜਿੱਥੇ ਕਿ Kangana Ranaut ਹਰ ਰੋਜ਼ ਕੋਈ ਨਾ ਕੋਈ ਆਪਣੀ ਬਿਆਨਬਾਜ਼ੀ ਤੋਂ ਹਮੇਸ਼ਾ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ। ਕਾਫੀ ਲੰਮੇ ਸਮੇਂ ਤੋਂ Kangana Ranaut ਚੁੱਪ ਸੀ, ਚਾਹੇ ਉਹ ਕਿਸਾਨੀ ਮਾਮਲਾ ਹੋਵੇ, ਚਾਹੇ ਉਹ ਫਿਲਮੀ ਖੇਤਰ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਯਾਨੀ ਕਿ ਸਾਰਿਆਂ ਪਾਸਿਆਂ ਹੀ ਜਿਹੜਾ ਹੈ ਉਹਦਾ ਜਿਹੜਾ ਵਿੱਚ ਮੰਨਿਆ ਜਾਣਾ ਬਹੁਤ ਜ਼ਰੂਰੀ ਹੁੰਦਾ ਸੀ। ਲੇਕਿਨ ਇੱਕ ਵਾਰ ਫਿਰ ਮਾਹੌਲ ਨੂੰ ਕਰ ਦਿੱਤਾ ਹੈ ਗਰਮ Kangana Ranaut ਨੇ। Kangana Ranaut ਉੱਤੇ ਵੱਡੀ ਕਾਰਵਾਈ ਹੋ ਗਈ ਹੈ, ਕਿਉਂਕਿ Kangana Ranaut ਨੇ ਕਾਫੀ ਲੰਮੇ ਸਮੇਂ ਪਹਿਲਾਂ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਆਜ਼ਾਦੀ ਜਿਹੜੀ ਹੈ ਉਹ ਜਦੋਂ ਦੀ 2014 ਦੇ ਵਿੱਚ ਸਰਕਾਰ ਬਣੀ ਹੈ ਭਾਰਤੀ ਜਨਤਾ ਪਾਰਟੀ ਦੀ, ਅਸਲ ਦੇ ਵਿੱਚ ਆਜ਼ਾਦੀ ਜਿਹੜੀ ਭਾਰਤ ਨੂੰ ਉਦੋਂ ਮਿਲੀ ਹੈ ਜਦੋਂ ਦੇਸ਼ ਦੇ ਪਹਿਲੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਨੇ। ਉਸ ਤੋਂ ਬਾਅਦ ਉਹਨਾਂ ਨੇ ਮਹਾਤਮਾ ਗਾਂਧੀ, ਜਿਸ ਨੂੰ ਬਾਪੂ ਗਾਂਧੀ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ, ਕਿਹਾ ਗਿਆ ਕਿ ਅਹਿੰਸਾ ਜਿਹੜੀ ਹੈ ਉਹਨਾਂ ਵੱਲੋਂ ਫੈਲਾਈ ਗਈ, ਦੇਸ਼ ਨੂੰ ਆਜ਼ਾਦੀ ਪਹਿਲਾਂ ਮਿਲ ਜਾਣੀ ਸੀ। ਉਹਨਾਂ ਨੇ ਭੱਦੀ ਬਿਆਨਬਾਜ਼ੀ ਕੀਤੀ। ਮਹਾਤਮਾ ਗਾਂਧੀ ਜੋ ਆਜ਼ਾਦੀ ਦੇ ਫਰੀਡਮ ਫਾਈਟਰ ਰਹੇ ਨੇ, ਯਾਨੀ ਕਿ ਦੱਸ ਦਈਏ ਕਿ ਆਗਰਾ ਦੀ ਹਾਈ ਕੋਰਟ ਨੇ ਸੰਮਨ ਫਿਰ ਤੋਂ ਜਾਰੀ ਕਰ ਦਿੱਤੇ ਨੇ ਆਜ਼ਾਦੀ ਬਾਰੇ ਅਤੇ ਮਹਾਤਮਾ ਗਾਂਧੀ ਨੇ ਜਿਹੜੀ ਹਿੰਸਾ ਫੈਲਾਈ ਹੈ ਉਸ ਬਾਰੇ ਆਪਣਾ ਸਪਸ਼ਟੀਕਰਨ ਦੇਵੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਹਿਮ ਖਬਰ ਆ ਰਹੀ ਹੈ ਕਿ Kangana Ranaut ਨੂੰ ਹੁਣ ਆਗਰੇ ਦੀ ਕੋਰਟ ਨੇ ਘਸੀਟ ਲਿਆ ਹੈ। ਤਲਬ ਹੋਣਾ ਪਵੇਗਾ, ਸਪਸ਼ਟੀਕਰਨ ਦੇਣਾ ਪਵੇਗਾ ਕਿ ਆਜ਼ਾਦੀ 2014 ਦੇ ਵਿੱਚ ਆਈ ਕਿ 1947 ਦੇ ਵਿੱਚ ਆਈ, ਯਾਨੀ ਕਿ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਪਵੇਗਾ। ਦੂਸਰੇ ਪਾਸੇ ਉਹਨਾਂ ਨੇ ਮਹਾਤਮਾ ਗਾਂਧੀ ਉੱਤੇ ਬੜੇ ਵੱਡੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਕਿਹਾ ਕਿ ਜੇਕਰ ਮਹਾਤਮਾ ਗਾਂਧੀ ਚਾਹੁੰਦੇ ਤਾਂ ਦੇਸ਼ ਪਹਿਲਾਂ ਆਜ਼ਾਦ ਹੋ ਜਾਣਾ ਸੀ। ਇੱਕ ਪਾਸੇ ਉਹ 14 ਦੀ ਗੱਲ ਕਰ ਰਹੀ ਹੈ, 2014 ਦੀ, ਦੂਸਰੇ ਪਾਸੇ ਉਹ 1947 ਦੀ ਗੱਲ ਕਰ ਰਹੀ ਹੈ। ਯਾਨੀ ਕਿ ਦਿਮਾਗੀ ਸੰਤੁਲਨ ਖੋ ਬੈਠਦੀ ਹੈ, ਜੋ ਵੀ ਮੂੰਹ ਦੇ ਵਿੱਚੋਂ ਅਵਾ ਤਵਾ ਆਉਂਦਾ ਹੈ ਉਹ ਬੋਲਦੀ ਹੈ। ਇਸ ਨੂੰ ਲੈ ਕੇ ਆਗਰਾ ਦੀ ਕੋਰਟ ਨੇ ਇੱਕ ਵਾਰ ਸੰਮਨ ਜਾਰੀ ਕਰ ਦਿੱਤੇ ਨੇ। ਤਲਬ ਹੋਣਾ ਪਵੇਗਾ, ਵੱਡੀ ਕਾਰਵਾਈ ਹੋਵੇਗੀ, ਜਾਂ ਆਪਣੇ ਕਹੇ ਸ਼ਬਦ, ਆਪਣੀ ਕਹੀ ਸ਼ਬਦਾਵਲੀ ਵਾਪਸ ਲੈਣੀ ਪਵੇਗੀ ਜਾਂ ਉਸ ਦਾ ਸਪਸ਼ਟੀਕਰਨ ਦੇਣਾ ਪਵੇਗਾ। ਜੇਕਰ ਨਹੀਂ ਦੇਵੇਗੀ ਸਪਸ਼ਟੀਕਰਨ ਤੇ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਨਵੀਂ ਬਣੀ ਸਾਂਸਦ ਫਿਲਮੀ ਐਕਟਰ Kangana Ranaut।